ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਦੇ ਉੱਤੇ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਭਾਰੀਆਂ ਪੈਂਦੀਆਂ, ਇੱਕ ਕਰਜ਼ਾ, ਦੂਜਾ ਕੋਰਟ ਕਚਹਿਰੀ ਦਾ ਚੱਕਰ। ਇਹ ਦੋ ਐਸੇ ਮਾਮਲੇ ਹੈਗੇ ਜਿਹਦੇ ਵਿੱਚ ਇਨਸਾਨ ਬਰਬਾਦ ਹੋ ਜਾਂਦਾ ਹੈ ਔਰ ਪਿਸ ਕੇ ਰਹਿ ਜਾਂਦਾ ਹੈ। ਹੁਣ ਕਰਜ਼ੇ ਵਾਸਤੇ ਕੰਮ ਨਹੀਂ ਚੱਲ ਰਿਹਾ, ਕਰਜ਼ਾ ਲੈ ਲਿਆ। ਬੱਚਿਆਂ ਦਾ ਵਿਆਹ ਕਰਨਾ ਹੈ, ਕਰਜ਼ਾ ਲੈ ਲਿਆ। ਬੱਚਿਆਂ ਨੂੰ ਬਾਹਰ ਭੇਜਣਾ ਹੈ, ਕਰਜ਼ਾ ਲੈ ਲਿਆ। ਔਰ ਬਹੁਤ ਸਾਰੇ ਅੱਜ ਪੰਜਾਬ ਦੇ ਵਿੱਚ, ਹੋਰ ਜਗ੍ਹਾ ਵੀ ਕੋਈ ਨਾ ਕੋਈ ਝੂਠੇ ਕੇਸ ਪੈ ਜਾਂਦੇ ਹੈਗੇ ਆ। ਉਹ ਫਿਰ ਉਹ ਪਰੇਸ਼ਾਨ ਹੁੰਦੇ ਆ, ਕੋਈ ਫਿਰ ਰਸਤਾ ਨਹੀਂ ਦਿਖਦਾ, ਫਿਰ ਉਹ ਪੰਡਤਾਂ ਕੋਲ ਭੱਜਦੇ ਆ, ਜਿਹੜੇ ਕਿ ਪਹਿਲਾਂ ਹੀ ਪੋਂਗਾ ਪੰਡਤ ਹੁੰਦੇ ਆ, ਉਹਨਾਂ ਨੂੰ ਖਾਸ ਪਤਾ ਹੈ ਨਹੀਂ। ਕਿਉਂਕਿ ਮੈਂ ਜੋ ਤੁਹਾਨੂੰ ਗੱਲ ਕਰ ਰਿਹਾ, ਮੈਂ ਸਰਟੀਫਾਈਡ ਹੈਗਾ। ਅਗਰ ਮੈਂ ਬਲੈਕ ਮੈਜਿਕ ਨੂੰ ਵੀ ਕੱਟਦਾ ਵਾਂ, ਉਹ ਵੀ ਮੈਂ ਸਰਟੀਫਾਈਡ ਹੈਗਾ। ਹੁਣ ਕੋਰਟ ਕਚਹਿਰੀ ਵਾਸਤੇ ਜਦੋਂ ਵੀ ਤੁਹਾਡੀ ਜਿਸ ਦਿਨ ਡੇਟ ਹੈਗੀ ਆ, ਕੋਰਟ ਜਾ ਰਹੇ ਹੋ, ਤੇ ਆਪਣੇ ਨਾਲ ਪੰਜ ਗੋਮਤੀ ਚੱਕਰ, ਜਾਂ ਤੇ ਪੀਲੇ ਗੋਮਤੀ ਚੱਕਰ ਮਿਲ ਜਾਣ ਜਾਂ ਸਿੰਪਲ ਵਾਲੇ ਚਿੱਟੇ ਵੀ ਮਿਲ ਜਾਣ, ਔਰ ਉਹਨੂੰ ਤੁਸੀਂ ਪੀਲੇ ਕੱਪੜੇ ਜਾਂ ਪੀਲੀ ਕੋਈ ਛੋਟੀ ਜਿਹੀ ਥੈਲੀ 'ਚ ਆਪਣੇ ਕੋਲ ਰੱਖ ਕੇ ਹਮੇਸ਼ਾ ਉੱਪਰਲੀ ਜੇਬ 'ਚ ਰੱਖ ਕੇ ਲੈ ਜਾਓ। ਜੋ ਲੇਡੀਜ਼ ਆ ਜਾਂ ਸਾਡੀਆਂ ਭੈਣਾਂ ਹੈਗੀਆਂ, ਉਹ ਆਪਣੇ ਬੈਗ ਵਿੱਚ ਨਾਲ ਰੱਖ ਕੇ ਲੈ ਕੇ ਜਾਣ। 10 ਛੁਹਾਰੇ ਲਾਲ ਰੁਮਾਲ ਦੇ ਵਿੱਚ ਲਪੇਟ ਕੇ ਆਪਣੇ ਨਾਲ ਲੈ ਕੇ ਜਾਣੇ ਆ, ਆਪਣੇ ਬੈਗ ਦੇ ਵਿੱਚ ਰੱਖ ਕੇ। ਜਿੱਦਾਂ ਚੌਲ ਤੁਹਾਡੇ ਘਰ 'ਚ ਪਏ ਹੋਏ ਆ ਕੋਈ ਮਹੀਨੇ ਡੇਢ ਮਹੀਨੇ ਦੇ, ਇੰਨੇ ਇੱਕ ਚੁਟਕੀ ਚੌਲ ਨਾਲ ਲੈ ਜਾਣੇ ਤੁਸੀਂ, ਸਿਰਫ ਇੱਕ ਚੁਟਕੀ ਜਾਂ ਦੋ ਚੁਟਕੀਆਂ। ਔਰ ਜਦੋਂ ਤੁਸੀਂ ਕਮਰੇ 'ਚ ਪ੍ਰਵੇਸ਼ ਕਰਕੇ ਸਾਹਮਣੇ ਖੜੇ ਹੈਗੇ, ਜੱਜ ਸਾਹਿਬ ਬੈਠੇ ਹੋਏ ਆ, ਤੇ ਦੋ ਚਾਰ ਬੂੰਦ ਥੱਲੇ ਥੱਲੇ ਸੁੱਟ ਦੇਣੇ ਬਸ, ਬਿਨਾਂ ਕਿਸੇ ਨੂੰ ਪਤਾ ਲੱਗੇ। ਜਦੋਂ ਤੁਸੀਂ ਕੋਰਟ ਪਹੁੰਚ ਗਏ, ਹਜੇ ਸੁਣਵਾਈ ਨਹੀਂ ਹੋਈ ਸ਼ੁਰੂ, ਜਾਂ ਸੁਣਵਾਈ ਸ਼ੁਰੂ ਵੀ ਹੋ ਗਈ, ਤੁਹਾਡਾ ਨੰਬਰ ਜੇ ਨਹੀਂ ਆਇਆ, ਤੁਸੀਂ ਇੱਕ ਕੰਮ ਕਰੋ, ਉੱਥੇ ਕੰਟੀਨ ਦੇ ਵਿੱਚੋਂ ਇੱਕ ਕਾਲੇ ਰੰਗ ਦੀ ਕੋਈ ਵੀ ਸੌਫਟ ਡਰਿੰਕ ਦੀ ਬੋਤਲ ਲੈ ਲਓ, ਜਿੱਦਾਂ ਕੋਕਾ ਕੋਲਾ ਹੋਇਆ, ਪੈਪਸੀ ਹੋ ਗਿਆ, ਜਾਂ ਹੋਰ ਜਿਹੜਾ ਵੀ ਹੈਗਾ, ਚਾਹੇ ਸਸਤਾ ਹੋਵੇ, ਕੋਈ ਵੀ ਹੋਵੇ, ਉਹ ਇੱਕ ਲੈ ਕੇ ਟਾਇਲਟ ਵਿੱਚ ਚਲੇ ਜਾਓ। ਉੱਥੇ ਜਾ ਕੇ ਢੱਕਣ ਖੋਲ੍ਹ ਕੇ ਆਪਣੇ ਸਿਰ ਤੋਂ ਪੁੱਠਾ ਚਾਰ ਵਾਰੀ ਘੁਮਾਓ, ਟਾਇਲਟ ਡਰੇਨ ਕਰ ਦਿਓ, ਪਾਣੀ ਛੱਡ ਦਿਓ। ਉਹ ਜਿਹੜੀ ਬੋਤਲ ਔਰ ਢੱਕਣ, ਉਹ ਦੋਨੋਂ ਲਿਆ ਕੇ ਬਾਹਰ ਕੂੜੇਦਾਨ 'ਚ ਸੁੱਟ ਦਿਓ।
ਤੁਹਾਡਾ ਜਿਹੜਾ ਵੀ ਕੇਸ ਹੈਗਾ ਤੁਹਾਡੇ ਵੱਲ ਮੁੜ ਜਾਏਗਾ। ਅਗਰ ਤੁਸੀਂ ਸੱਚੇ ਹੋ ਤੇ ਤੁਹਾਨੂੰ 100% ਕਾਮਯਾਬੀ ਮਿਲੇਗੀ। ਹੁਣ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸੱਚੇ ਹੋ, ਜਿਹੜਾ ਕੇਸ ਹੈਗਾ ਉਹ ਦੂਜੇ ਪਾਸੇ ਜਾ ਰਿਹਾ, ਤੁਹਾਡੇ ਵੱਲ ਕੇਸ ਨਹੀਂ ਆ ਰਿਹਾ, ਜਿਹੜਾ ਕੇਸ ਹੈਗਾ ਦੂਸਰੀ ਪਾਰਟੀ ਵੱਲ ਜਾ ਰਿਹਾ। ਹੁਣ ਤੁਹਾਨੂੰ ਇਹ ਲੱਗ ਰਿਹਾ ਕਿ ਤੁਸੀਂ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸ ਜਾਓਗੇ, ਜਾਂ ਹੋ ਸਕਦਾ ਕਿ ਉਹਨਾਂ ਦੇ ਜਿਹੜੇ ਸਬੂਤ ਹੈਗੇ ਬੇਸ਼ੱਕ ਫੇਕ ਹੈਗੇ ਮਗਰ ਮਜ਼ਬੂਤ ਹੈਗੇ ਆ। ਉਹਦੇ ਵਾਸਤੇ ਤੁਸੀਂ ਕੰਮ ਕਰਨਾ ਹੈ, ਬੜੇ ਸ਼ਰਧਾ ਨਾਲ, ਪਿਆਰ ਨਾਲ ਇਹ ਤੁਸੀਂ ਉਪਾਅ ਕਰਨਾ ਹੈਗਾ। ਇਹ ਵੀਰਵਾਰ ਨੂੰ ਤੁਸੀਂ ਉਪਾਅ ਕਰਨਾ ਹੈ, ਬਹੁਤ ਹੀ ਕਾਰਗਰ ਉਪਾਅ ਹੈਗਾ। ਫੀਡਬੈਕ ਬਹੁਤ ਅੱਛੀ ਆਈ ਹੈ ਇਹਦੀ ਵੀ। 5 ਕਿਲੋ ਆਟਾ, 1.25 ਕਿਲੋ ਗੁੜ, ਇਹਨਾਂ ਨੂੰ ਮਿਲਾ ਕੇ ਰੋਟੀਆਂ ਬਣਾਓ ਔਰ ਉਸ ਤੋਂ ਬਾਅਦ ਸ਼ਾਮ ਦੇ ਟਾਈਮ ਇਹ ਗਾਵਾਂ ਨੂੰ ਖਿਲਾ ਦਿਓ। ਜਿੰਨੀਆਂ ਵੀ ਗਾਵਾਂ ਖਾ ਸਕਦੀਆਂ ਉਹਨਾਂ ਨੂੰ ਖਿਲਾ ਦਿਓ। 80 ਤੋਂ 90% ਜਿਹੜਾ ਫੈਸਲਾ ਹੈਗਾ ਤੁਹਾਡੇ ਵੱਲ ਹੀ ਆਏਗਾ। ਇਹ ਪਹਿਲੀ ਵਾਰੀ ਉਪਾਅ ਦੇ ਰਿਹਾ ਮੈਂ। ਦੂਜਾ ਉਪਾਅ, ਫੈਸਲਾ ਆਪਣੇ ਵੱਲ ਲਿਆਉਣ ਵਾਸਤੇ ਜਾਂ ਜੱਜ ਸਾਹਿਬ ਦਾ ਫੈਸਲਾ ਤੁਹਾਡੇ ਵੱਲ ਆਵੇ, 5 ਗੁਲਾਬ ਲੈਣੇ ਖਿੜੇ ਹੋਏ ਔਰ 1.5 ਮੀਟਰ ਕਪੜਾ ਚਿੱਟਾ ਲੈਣਾ, ਉਹਨੂੰ ਵਿਛਾ ਲਓ। ਜਿਹੜੇ ਗੁਲਾਬ ਹੈਗੇ ਉੱਥੇ ਬੈਠ ਕੇ ਤੁਸੀਂ ਗਾਇਤਰੀ ਮੰਤਰ ਕਰੋ। ਜਿਹੜੇ ਹਿੰਦੂ ਭਾਈ ਹੈਗੇ ਓਮ ਭੂ ਵਾਲਾ ਕਰਨ, ਤੇ ਜਿਹੜੇ ਸਿੱਖ ਹੈਗੇ ਆ ਉਹ ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਜਾਂ ਕੋਈ ਵੀ ਤੁਸੀਂ ਕਰ ਸਕਦੇ ਹੋ। ਗਾਇਤਰੀ ਮੰਤਰ ਦਾ ਪਾਠ ਕਰਨਾ ਹੈ, ਘੱਟ ਤੋਂ ਘੱਟ 5 ਮਿੰਟ ਤੋਂ 7 ਮਿੰਟ ਜਾਂ 10 ਮਿੰਟ ਕਰੋ। ਉਸ ਤੋਂ ਬਾਅਦ ਫਿਰ ਇੱਕ ਇੱਕ ਫੁੱਲ ਚੁੱਕ ਕੇ ਉਹ ਕੱਪੜੇ ਦੇ ਉੱਤੇ ਰੱਖੋ। ਇੱਕ ਫੁੱਲ ਚੁੱਕੋ, ਪਾਠ ਕਰੋ, ਰੱਖੋ, ਫਿਰ ਚੁੱਕਿਆ, ਗਾਇਤਰੀ ਮੰਤਰ ਦਾ ਪਾਠ ਕੀਤਾ, ਫਿਰ ਰੱਖਿਆ। ਇਸ ਤਰ੍ਹਾਂ ਸਾਰੇ ਫੁੱਲ ਰੱਖ ਕੇ ਫਿਰ ਉਹਨੂੰ ਆਰਾਮ ਨਾਲ ਬੰਨ੍ਹ ਲਓ। ਐਸੀ ਗੱਠ ਨਹੀਂ ਮਾਰਨੀ ਕਿ ਸਾਰੇ ਉਹ ਇਕੱਠੇ ਹੋ ਜਾਣ। ਆਰਾਮ ਨਾਲ ਗੱਠ ਮਾਰ ਕੇ ਕਿਸੇ ਵੀ ਨਦੀ ਜਾਂ ਕੋਈ ਸਾਫ਼ ਤਲਾਬ ਹੋਵੇ, ਉਹਦੇ ਵਿੱਚ ਤੁਸੀਂ ਪ੍ਰਵਾਹ ਕਰ ਦਿਓ। ਉਹੀ 80 ਤੋਂ 90% ਜਿਹੜਾ ਜੱਜ ਸਾਹਿਬ ਦਾ ਫੈਸਲਾ ਹੈ ਤੁਹਾਡੇ ਵੱਲ ਹੀ ਆਏਗਾ। ਹੁਣ ਇੱਕ ਤੁਹਾਨੂੰ ਐਸਾ ਉਪਾਅ ਦੇਣ ਲੱਗਾ ਵਾਂ, ਉਹ ਤੁਹਾਡੇ ਦਲਿੱਦਰਤਾ ਵੀ ਕੱਟੇਗਾ, ਤੁਹਾਡਾ ਕਰਜ਼ ਵੀ ਕੱਟੇਗਾ ਔਰ ਤੁਹਾਡਾ ਮੁਕੱਦਮਾ ਜੋ ਹੈ, ਅਗਰ ਤੁਸੀਂ ਸੱਚੇ ਹੈਗੇ ਤਾਂ 100% ਤੁਹਾਡੇ ਵੱਲ ਮੋੜੇਗਾ। ਹੁਣ ਅਸੀਂ ਕਰਨਾ ਕੀ ਆ?
ਕਿਸੇ ਵੀ ਸ਼ੁਕਲ ਪਕਸ਼ ਦੇ ਵਿੱਚ ਸੱਤ ਮੁਖੀ ਰੁਦਰਾਕਸ਼ ਲਓ। ਉਹ ਜਿਹੜਾ ਕੁੰਡਾ ਵਗੈਰਾ ਉਹਦੇ 'ਚੋਂ ਚਾਂਦੀ ਦਾ ਜਾਂ ਕੋਈ ਵੀ ਚਿੱਟੀ ਮੈਟਲ ਦਾ ਲਗਵਾਓ ਤੇ ਇੱਕ ਚਾਹੀਦਾ ਲਾਲ ਰੰਗ ਦਾ ਡੋਰਾ ਜਿਹੜਾ ਗਲ 'ਚ ਬੰਨ੍ਹਣਾ ਹੈਗਾ। ਤੁਸੀਂ ਕੀ ਕਰਨਾ ਹੈਗਾ, ਜਿੱਦਣ ਸ਼ਿਵਰਾਤਰੀ ਆ, ਕਿਉਂਕਿ ਇੱਕ ਆਉਂਦੀ ਆ ਮਹਾ ਸ਼ਿਵਰਾਤਰੀ, ਉਹ ਜਿਹੜੀ ਆਉਂਦੀ ਆ ਫਰਵਰੀ ਜਾਂ ਮਾਰਚ ਵਿੱਚ, ਇੱਕ ਹੁੰਦੀ ਹੈ ਸ਼ਿਵਰਾਤਰੀ ਜੋ ਹਰ ਮਹੀਨੇ ਆਉਂਦੀ ਆ, ਉਹ ਸੋਮਵਾਰ ਨੂੰ ਹੀ ਆਉਂਦੀ ਆ। ਤੁਸੀਂ ਗੂਗਲ ਤੇ ਚੈੱਕ ਕਰੋ। ਉਸ ਸ਼ਿਵਰਾਤਰੀ ਨੂੰ ਆਪਣਾ ਪੰਜ ਚੀਜ਼ਾਂ ਦਾ ਅੰਮ੍ਰਿਤ ਤਿਆਰ ਕਰੋ। ਪੰਚ ਗੱਬੇ ਵੀ ਕਹਿੰਦੇ ਇਹਨਾਂ ਨੂੰ। ਸ਼ਹਿਦ, ਦਹੀਂ, ਘਿਓ, ਦੁੱਧ ਔਰ ਸ਼ੱਕਰ, ਗੁੜ ਵਾਲੀ ਸ਼ੱਕਰ। ਸਭ ਤੋਂ ਪਹਿਲਾਂ ਰੁਦਰਾਕਸ਼ ਨੂੰ ਗੰਗਾ ਜਲ ਨਾਲ ਧੋਣਾ ਹੈ, ਫਿਰ ਪੰਚ ਗੱਬੇ ਵਿੱਚ ਪਾ ਦੇਣਾ ਹੈਗਾ, ਪੂਰੀ ਰਾਤ ਪਿਆ ਰਵੇ। ਸਵੇਰੇ ਸ਼ਿਵਰਾਤਰੀ ਵਾਲੇ ਦਿਨ ਸੋਮਵਾਰ ਨੂੰ ਹੋ ਸਕੇ ਤੇ ਸ਼ਿਵ ਮੰਦਿਰ ਜਾ ਕੇ ਸ਼ਿਵਲਿੰਗ ਨਾਲ ਛੁਆ ਕੇ ਓਮ ਨਮੋ ਸ਼ਿਵਾਏ ਦਾ ਤੁਸੀਂ ਪਾਠ ਕਰਦੇ ਹੋਏ, ਜਾਪ ਕਰਦੇ ਹੋਏ ਤੁਸੀਂ ਧਾਰਨ ਕਰ ਲਓ। ਨਹੀਂ ਤੇ ਆਪਣੇ ਘਰ ਦੇ ਵਿੱਚ ਵੀ ਤੁਸੀਂ ਇਹਨੂੰ ਗੰਗਾ ਜਲ ਨਾਲ ਧੋ ਕੇ ਓਮ ਨਮੋ ਸ਼ਿਵਾਏ ਕਹਿ ਕੇ ਸੋਮਵਾਰ ਨੂੰ ਆਪਣੇ ਗਲ 'ਚ ਪਾ ਲਓ। ਤੁਹਾਡੇ ਹਰ ਤਰ੍ਹਾਂ ਦਾ ਦੁੱਖ ਕਲੇਸ਼ ਕੱਟ ਜਾਏਗਾ। ਔਰ ਸ਼ਾਸਤਰਾਂ ਦੇ ਮੁਤਾਬਿਕ ਜੋ ਬੰਦਾ ਵਿਧੀ ਵਿਧਾਨ ਨਾਲ ਸਤਮੁਖੀ ਰੁਦਰਾਕਸ਼ ਨੂੰ ਧਾਰਨ ਕਰਦਾ ਹੈ, ਉਹਦੀ ਦਲਿੱਦਰਤਾ ਕੱਟ ਜਾਂਦੀ ਹੈ। ਚਾਹੇ ਕਿਤੇ ਦਾ ਮਰਜ਼ੀ ਜਨਮਾਂ ਤੋਂ ਦਲਿੱਦਰ ਹੋਵੇ, ਉਹਦੀ ਦਲਿੱਦਰਤਾ ਕੱਟ ਜਾਂਦੀ ਆ ਔਰ ਉਹ ਕਰੋੜਪਤੀ ਬਣਨ ਦੇ ਰਸਤੇ ਤੇ ਤੁਰ ਪੈਂਦਾ ਆ। ਮਗਰ ਮਿਹਨਤ ਕਰੇਗਾ ਤੇ ਫਲ ਜ਼ਰੂਰ ਮਿਲੇਗਾ। ਅਗਰ 10 ਰੁਪਏ ਦਾ ਨੇ ਕੰਮ ਕੀਤਾ ਤੇ ਉਹਨੂੰ 15 ਜਾਂ 20 ਰੁਪਏ ਮਿਲਣ ਦੀ ਉਮੀਦ ਹੈ। ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਟੋਕ ਸਕਦਾ। ਹੁਣ ਕੋਰਟ ਕੇਸ ਜਿਹੜੀ ਫਾਈਲ ਹੈਗੀ ਆ, ਉਹ ਤੁਸੀਂ ਈਸ਼ਾਨ ਕੋਣ ਦੇ ਵਿੱਚ ਰੱਖਣੀ ਹੈ, ਜਿੱਥੇ ਤੁਹਾਡਾ ਮੰਦਰ ਹੈਗਾ, ਮੰਦਰ ਦੇ ਵਿੱਚ ਰੱਖੋ। ਔਰ ਜਦੋਂ ਵੀ ਤੁਸੀਂ ਪੂਜਾ ਕਰਦੇ, ਉਸ ਤੋਂ ਬਾਅਦ ਇੱਕ ਛੋਟੀ ਜਿਹੀ ਪ੍ਰਭੂ ਦੇ ਅੱਗੇ ਅਰਦਾਸ ਕਰਨੀ ਆ ਕਿ ਮੈਨੂੰ ਇਸ ਮੁਕੱਦਮੇ ਵਿੱਚ ਪੂਰੀ ਸਫਲਤਾ ਮਿਲੇ ਔਰ ਮੈਂ ਮੁਕੱਦਮਾ ਜਿੱਤਾਂ। ਇਹ ਵੀ ਉਪਾਅ ਬਹੁਤ ਕੰਮ ਕਰਦਾ ਹੈ। ਜਿਹੜਾ ਤੁਹਾਡਾ ਵਕੀਲ ਹੈਗਾ, ਉਹਨੂੰ ਕੋਈ ਪੈਨ ਗਿਫਟ ਕਰੋ। ਬੇਸ਼ੱਕ ਉਹਨੂੰ ਕਾਲੀ ਇੰਕ ਵਾਲਾ, ਬਲੂ ਇੰਕ ਵਾਲਾ ਉਹਨੂੰ ਪੈਨ ਗਿਫਟ ਕਰੋ। ਇਹਦੇ ਨਾਲ ਵੀ ਤੁਹਾਡੇ ਮੁਕੱਦਮੇ 'ਚ ਬਹੁਤ ਤੁਹਾਨੂੰ ਫਾਇਦਾ ਮਿਲੇਗਾ। ਜਦੋਂ ਵੀ ਤੁਸੀਂ ਕੋਰਟ ਜਾਂਦੇ ਹੋ, ਚਿੱਟੇ ਕੱਪੜੇ ਜਾਂ ਲਾਈਟ ਕੱਪੜੇ ਨਹੀਂ, ਡਾਰਕ ਕੱਪੜੇ ਪਾ ਕੇ ਜਾਓ, ਹਲਕੇ ਰੰਗ ਦੇ ਕੱਪੜੇ ਨਹੀਂ ਪਾ ਕੇ ਜਾਣੇ। ਦੇਖਣਾ ਮੁਕੱਦਮਾ ਤੁਹਾਡੇ ਵੱਲ ਹੀ ਸ਼ਿਫਟ ਹੋਏਗਾ। ਜਦੋਂ ਤੁਸੀਂ ਅਦਾਲਤ ਜਾਣਾ ਹੈਗਾ, ਕੋਰਟ ਵੱਲ ਜਾਣਾ ਆ, ਜਿਹੜੇ ਸਿੱਖ ਭਾਈ ਹੈਗੇ ਆ, ਘਰੋਂ ਨਿਕਲਣ ਤੇ ਗਾਇਤਰੀ ਮੰਤਰ ਦਾ ਪਾਠ ਕਰਦੇ ਜਾਣ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਇਹ ਵਾਲਾ ਪਾਠ। ਗੁਰਦੁਆਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੈ, ਗੋਲਕ ਵਗੈਰਾ ਨੂੰ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਤੇ ਆਪਣੇ ਦਿਲੋਂ ਅਰਦਾਸ ਕਰਨੀ, ਭਗਉਤੀ ਵਾਲੀ ਨਹੀਂ, ਸਿੱਧੀ ਅਰਦਾਸ ਕਰਨੀ ਆ। ਇਸ ਤਰ੍ਹਾਂ ਗੱਲ ਕਰਨੀ ਜਿੱਦਾਂ ਗੁਰੂ ਸਾਹਿਬ ਕਹਿੰਦੇ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਇਸ ਤਰ੍ਹਾਂ ਅਰਦਾਸ ਕਰਨੀ ਹੈ, ਐਦਾਂ ਕਰਨੀ, ਆਪਣੇ ਪਿਤਾ ਨਾਲ ਗੱਲ ਕਰ ਰਹੇ ਹੋ। ਵੈਸੇ ਵੀ ਗੁਰੂ ਸਾਹਿਬ ਨੇ ਹੁਕਮ ਕੀਤਾ 611 ਅੰਗ ਦੇ ਉੱਤੇ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਇਹ ਆਪਣੇ ਅੰਦਰੋਂ ਆਪਣੇ ਪਿਤਾ ਪਰਮਾਤਮਾ ਨੂੰ ਦੱਸਣਾ ਹੈ। ਔਰ ਉਸ ਤੋਂ ਬਾਅਦ ਫਿਰ ਆਪ ਆਉਣਾ ਆ, ਪ੍ਰਸ਼ਾਦ ਕਰਵਾਉਣਾ ਕਰਵਾਓ, ਟਾਈਮ ਹੋਵੇ ਤੇ 5 ਤੋਂ 10 ਮਿੰਟ ਜੋੜਿਆਂ ਦੀ ਸੇਵਾ ਕਰ ਲਓ। ਔਰ ਉਸ ਤੋਂ ਬਾਅਦ ਫਿਰ ਆਪਣਾ ਕੁਛ ਵੀ, ਚਾਹੇ ਮੂਲ ਮੰਤਰ, ਚਾਹੇ ਏਕਮਕਾਰ, ਜਾਂ ਵਾਹਿਗੁਰੂ ਮੰਤਰ, ਜਾਂ ਗਾਇਤਰੀ ਮੰਤਰ ਦਾ ਪਾਠ ਕਰਦੇ ਹੋਏ ਆਪਣੇ ਅਦਾਲਤ ਵੱਲ ਜਾਂ ਕੋਰਟ ਵੱਲ ਨੂੰ ਆਪਣਾ ਰੁਖ ਕਰੋ। ਹੁਣ ਜਿਹੜੇ ਹਿੰਦੂ ਭਾਈ ਭੈਣ ਹੈਗੇ ਆ, ਉਹਨਾਂ ਨੇ ਕੀ ਕਰਨਾ ਆ? ਹਨੂਮਾਨ ਮੰਦਿਰ ਜਾਣ, ਉੱਥੇ ਅਗਰਬੱਤੀ ਜਲਾਉਣ, ਧੂਪ ਜਲਾਉਣ, ਲੱਡੂ ਔਰ ਚਨਾ ਔਰ ਗੁੜ ਇਹਦਾ ਭੋਗ ਲਵਾਉਣ ਔਰ ਵੰਡਣ। ਹਨੂਮਾਨ ਮੰਦਿਰ ਹੀ ਬੈਠ ਕੇ ਹਨੂਮਾਨ ਚਾਲੀਸਾ ਦਾ ਇੱਕ ਵਾਰੀ ਪਾਠ ਕਰਨ। ਜੋ ਲਫ਼ਜ਼ ਆਪਣੇ ਅੰਦਰੋਂ ਨਿਕਲਦੇ ਆ, ਉਹ ਹਨੂਮਾਨ ਜੀ ਦੇ ਅੱਗੇ ਹੱਥ ਜੋੜ ਕੇ ਕਹਿ ਕੇ ਔਰ ਫਿਰ ਕੋਰਟ ਵੱਲ ਨੂੰ ਚੱਲ ਪਾਓ। ਕੋਈ ਸ਼ੱਕ ਨਹੀਂ ਕਿ ਕੇਸ ਤੁਹਾਡੇ ਵੱਲ ਨਾ ਆਵੇ। ਹੁਣ ਕਰਜ਼ਾ ਮਾਫ ਤਾਂ ਹੀ ਹੋਏਗਾ ਜਦੋਂ ਕਿ ਮਾਤਾ ਲਕਸ਼ਮੀ ਖੁਸ਼ ਹੋਣਗੇ, ਕਿਉਂਕਿ ਇਸ ਨੂੰ ਪੈਸੇ ਨੂੰ ਤਾਂ ਮਾਤਾ ਲਕਸ਼ਮੀ ਕਹਿੰਦੇ ਆ ਨਾ। ਉਹਦਾ ਸਭ ਤੋਂ ਆਸਾਨ ਔਰ ਇੱਕ ਅਜਮਾਇਆ ਹੋਇਆ ਇੱਕ ਟੋਟਕਾ ਹੈ ਜਾਂ ਉਪਾਅ ਹੈਗਾ ਕਿ ਸਵੇਰੇ ਸੂਰਜ ਨਿਕਲਣ ਤੋਂ 2 ਘੰਟੇ ਪਹਿਲਾਂ ਉੱਠੋ, ਜਿਹੜਾ ਸਵਰ ਚੱਲਦਾ ਆ, ਉਹੀ ਸਵਰ ਨਾਲ ਤੁਸੀਂ ਪੈਰ ਥੱਲੇ ਰੱਖਣਾ ਆ। ਉਹੀ ਹਥੇਲੀ ਨੂੰ ਤੁਸੀਂ ਤਿੰਨ ਵਾਰੀ ਚੁੰਮੋ ਔਰ ਬੋਲੋ ਸ਼੍ਰੀਮ ਸ਼੍ਰੀਮ ਸ਼੍ਰੀਮ। 11 ਵਾਰੀ ਬੋਲ ਲਓ, 21 ਵਾਰੀ ਬੋਲ ਲਓ, 51 ਵਾਰੀ ਬੋਲ ਲਓ, 108 ਵਾਰੀ ਬੋਲੋ, ਤੁਹਾਡੇ ਉੱਤੇ ਹੈਗਾ। ਸ਼੍ਰੀਮ ਸ਼੍ਰੀਮ, ਇਹ ਲਕਸ਼ਮੀ ਮਾਤਾ ਦਾ ਨਾਮ ਹੈਗਾ, ਯਾਦ ਕਰੋ। ਜਿਹੜਾ ਸਵਰ ਚੱਲ ਰਿਹਾ ਸੀ, ਉਹੀ ਪੈਰ ਥੱਲੇ ਉਤਾਰੋ ਆਪਣਾ, ਜਿੱਥੇ ਜੋ ਕਰਨਾ ਹੈ ਫਿਰ ਕਰੋ। ਹੁਣ ਤੁਸੀਂ ਕਿਸੇ ਵੀ ਕੰਮ ਜਾ ਰਹੇ ਹੋ, ਮੀਟਿੰਗ ਤੇ ਜਾ ਰਹੇ ਹੋ, ਆਫਿਸ ਜਾ ਰਹੇ ਹੋ, ਜਾਂ ਤੁਸੀਂ ਕਿਸੇ ਨੂੰ ਮਿਲਣ ਜਾ ਰਹੇ ਹੋ, ਕੋਈ ਬਿਜ਼ਨਸ ਡੀਲ ਹੈਗੀ ਆ, ਘਰੋਂ ਜੋ ਨਿਕਲਦੇ ਹੋ, ਆਪਣੇ ਮੂੰਹ ਦੇ ਵਿੱਚ ਇੱਕ ਕੇਸਰ ਦਾ ਜਿਹੜਾ ਹੈਗਾ ਨਾ ਤੁਰੀ, ਉਹ ਮੂੰਹ 'ਚ ਰੱਖੋ, ਫਿਰ ਘਰੋਂ ਬਾਹਰ ਨਿਕਲੋ। ਤੁਹਾਡਾ ਕੰਮ ਅਵਸ਼ਯ ਬਣੇਗਾ, ਤੁਹਾਡੇ ਬਿਜ਼ਨਸ ਡੀਲ ਸਫਲ ਹੋਏਗੀ, ਇੰਟਰਵਿਊ ਸਫਲ ਹੋਏਗਾ। ਜ਼ਿੰਦਗੀ ਦੇ ਵਿੱਚ ਕਦੀ ਭੁੱਲ ਕੇ ਕਰਜ਼ਾ ਮੰਗਲਵਾਰ ਨਹੀਂ ਲੈਣਾ। ਬੈਂਕ ਕੋਲੋਂ ਚੈੱਕ ਮੰਗਲਵਾਰ ਨਹੀਂ ਲੈਣਾ। ਬੇਸ਼ੱਕ ਬੈਂਕ ਤੁਹਾਡੇ ਅਕਾਊਂਟ 'ਚ ਪਾ ਦੇਵੇ, ਉਹ ਅਲੱਗ ਚੀਜ਼ ਹੈਗੀ ਆ, ਪਰ ਤੁਸੀਂ ਮੰਗਲਵਾਰ ਨੂੰ ਕਰਜ਼ਾ ਨਹੀਂ ਲੈਣਾ। ਅਗਰ ਮੰਗਲਵਾਰ ਤੁਸੀਂ ਕਰਜ਼ਾ ਲਿਆ ਵਾ ਤੇ ਉਹ ਕਦੀ ਉਤਰੇਗਾ ਨਹੀਂ, ਕਰਜ਼ੇ ਤੇ ਕਰਜ਼ਾ ਚੜ੍ਹੀ ਜਾਏਗਾ। ਇੱਕ ਕਰਜ਼ੇ ਵਾਸਤੇ ਦੂਜਾ, ਤੀਜਾ, ਚੌਥਾ ਕਰਜ਼ਾ ਲਈ ਹੀ ਜਾਓਗੇ ਔਰ ਫਸਦੇ ਚਲੇ ਜਾਓਗੇ। ਬੁੱਧਵਾਰ ਨੂੰ ਆਪਣਾ ਕਰਜ਼ਾ ਲੈ ਲਓ ਜਾਂ ਕਿਸੇ ਹੋਰ ਦਿਨ ਲੈ ਲਓ। ਜਦੋਂ ਕਰਜ਼ਾ ਉਤਾਰਨਾ, ਉਹਦੀ ਪਹਿਲੀ ਕਿਸ਼ਤ ਮੰਗਲਵਾਰ ਨੂੰ ਹੀ ਵਾਪਸ ਕਰਨੀ ਹੈ। ਹੋ ਸਕੇ ਤਾਂ ਹਰੇਕ ਕਿਸ਼ਤ ਮੰਗਲਵਾਰ ਨੂੰ ਦਿਓ, ਤੁਹਾਡਾ ਕਰਜ਼ਾ ਬਹੁਤ ਜਲਦੀ ਉਤਰ ਜਾਏਗਾ। ਹੁਣ ਲਕਸ਼ਮੀ ਮੰਦਰ ਜਾਂ ਅੰਨਪੂਰਨਾ ਮੰਦਰ, ਪੂਰਨਾ ਮੰਦਿਰ ਲਕਸ਼ਮੀ ਜੀ ਦਾ ਅਗਰ ਤੁਹਾਡੇ ਕੋਲ ਲਾਗੇ ਹੈ ਜਾਂ ਤੁਸੀਂ ਜਾਣਦੇ ਹੋ, ਉੱਥੋਂ ਥੋੜ੍ਹੇ ਜਿਹੇ ਚੌਲ ਲੈ ਆਓ, ਅਕਸ਼ਤ ਸਾਬਤ ਚੌਲ ਪ੍ਰਸ਼ਾਦ ਵਾਂਗਰ ਲੈ ਆਓ। ਉਹਨੂੰ ਲਾਲ ਕੱਪੜੇ 'ਚ ਬੰਨ੍ਹ ਕੇ ਜਿੱਥੇ ਤੁਸੀਂ ਪੈਸੇ ਰੱਖਦੇ ਹੋ ਨਾ, ਉੱਥੇ ਰੱਖ ਦਿਓ। ਤੁਹਾਡੀ ਗਰੀਬੀ ਵੀ ਦੂਰ ਹੋਏਗੀ, ਪੈਸੇ ਦੇ ਨਵੇਂ ਨਵੇਂ ਰਾਹ ਖੁੱਲਣਗੇ ਔਰ ਤੁਹਾਡਾ ਕਰਜ਼ਾ ਵੀ ਉਤਰੇਗਾ ਔਰ ਤੁਹਾਡੇ ਘਰ 'ਚ ਖੁਸ਼ਹਾਲੀ ਵੀ ਆਏਗੀ ਔਰ ਜ਼ਿੰਦਗੀ ਅੱਛੀ ਹੋ ਜਾਏਗੀ। ਬੁੱਧਵਾਰ ਨੂੰ ਸਾਬਤ ਮੂੰਗ ਦੀ ਦਾਲ ਪਕਸ਼ੀਆਂ ਨੂੰ ਵੀ ਪਾਓ ਔਰ ਆਪਣੇ ਘਰ ਵੀ ਬਣਾਓ ਔਰ ਖੁਦ ਖਾਓ, ਪੂਰਾ ਪਰਿਵਾਰ ਖਾਏ। ਇਹਦੇ ਨਾਲ ਵੀ ਤੁਹਾਡੇ ਘਰ 'ਚ ਖੁਸ਼ਹਾਲੀ ਬਣੇਗੀ, ਪੈਸੇ ਦੀ ਆਮਦਨ ਵਧੇਗੀ ਔਰ ਤੁਹਾਡਾ ਦਿਮਾਗ ਹੈਗਾ ਉਹ ਵੀ ਤੇਜ਼ ਕੰਮ ਕਰਨ ਲੱਗ ਪਏਗਾ। ਹਫਤੇ 'ਚ ਇੱਕ ਵਾਰੀ ਜਿੱਥੇ ਤੁਸੀਂ ਕੰਮ ਕਰਦੇ ਹੋ, ਕਿਸੇ ਨੂੰ ਵੀ ਲੰਚ ਕਰਵਾਓ, ਕਿਸੇ ਇੱਕ ਬੰਦੇ ਨੂੰ। ਹੋ ਸਕੇ ਤਾਂ ਜਿਹੜਾ ਚਪੜਾਸੀ ਹੋਇਆ ਜਾਂ ਸਫਾਈ ਵਾਲਾ ਆ, ਉਹਨੂੰ ਤੁਸੀਂ ਭਰ ਪੇਟ ਲੰਚ ਕਰਾਉਂਦੇ ਹੋ ਨਾ, ਤੁਹਾਡੇ ਕਰਜ਼ਾ ਉਤਰਨ 'ਚ ਬਹੁਤ ਜ਼ਿਆਦਾ ਆਸਾਨੀ ਹੋ ਜਾਂਦੀ ਆ। ਮੰਗਲਵਾਰ ਨੂੰ ਮਸੂਰ ਦੀ ਦਾਲ ਦਾ ਦਾਨ ਕਰੋ। ਕਿੱਥੇ ਕਰਨਾ ਹੈ? ਕਿਸੇ ਧਾਰਮਿਕ ਸਥਾਨ ਜਿੱਥੇ ਲੰਗਰ ਬਣਦਾ ਹੈ, ਜਿੱਦਾਂ ਗੁਰਦੁਆਰੇ, ਕਿਸੇ ਮੰਦਰ ਵਿੱਚ ਜਾਂ ਕਿਸੇ ਭੰਡਾਰੇ ਵਿੱਚ ਜ਼ਰੂਰ ਦਿਓ। ਹੁਣ ਤੁਹਾਡੇ ਘਰ ਦਾ ਈਸ਼ਾਨ ਕੋਣ ਹੈਗਾ, ਉੱਤਰ ਪੂਰਬ ਦਾ ਕੋਨਾ, ਉਹਨੂੰ ਹਮੇਸ਼ਾ ਸਾਫ਼ ਰੱਖੋ। ਉੱਥੇ ਜੁੱਤੀਆਂ ਚੱਪਲ ਨਹੀਂ ਰੱਖਣੇ। ਇੱਥੇ ਮੰਦਰ ਹੀ ਰਹਿ ਸਕਦਾ ਹੈ ਔਰ ਇੱਥੇ ਬੈਠ ਕੇ ਹੀ ਤੁਸੀਂ ਜੋ ਭਗਤੀ ਕਰਨੀ ਹੈ, ਨਾਮ ਜਪਣਾ ਹੈ, ਉਹ ਇਸ ਜਗ੍ਹਾ ਕਰੋ। ਤੁਹਾਡੇ ਘਰ ਦੇ ਵਿੱਚ ਬਰਕਤਾਂ ਦੀ ਲਾਈਨ ਲੱਗ ਜਾਏਗੀ, ਕੰਮਕਾਰ 'ਚ ਵਾਧਾ ਹੋਏਗਾ ਔਰ ਤੁਸੀਂ ਖੁਦ ਦੇਖਦੇ ਰਹੋਗੇ ਕਿ ਤੁਹਾਡੇ ਕਰਜ਼ੇ ਵੀ ਉਤਰਨ ਲੱਗ ਪੈਣਗੇ ਔਰ ਤੁਹਾਡੇ ਘਰ 'ਚ ਖੁਸ਼ਹਾਲੀ ਵੀ ਆ ਜਾਏਗੀ। ਸ਼ਨੀਵਾਰ ਨੂੰ ਘੋੜੇ ਦੀ ਨਾਲ ਲੈ ਕੇ ਉਹਦੇ ਉੱਤੇ ਪੰਡਿਤ ਜੀ ਨੂੰ ਪੁੱਛ ਲੈਣਾ ਹੈ ਜਾਂ ਫਿਰ ਸਿੱਖ ਜਿਹੜੇ ਹੈਗੇ ਉੱਤੇ ਗਾਇਤਰੀ ਮੰਤਰ ਦਾ ਪਾਠ ਕਰਨ 1008 ਵਾਰੀ, ਮਤਲਬ ਕਿ ਮੈਕਸਿਮਮ ਜਿੰਨਾ ਪਾਠ ਕਰ ਸਕਦੇ ਹੋ ਸਾਹਮਣੇ ਰੱਖ ਕੇ ਉਹਨਾਂ ਪੜੋ। ਤੁਹਾਡਾ ਮੂੰਹ ਪੂਰਬ ਵੱਲ ਨੂੰ ਹੋਣਾ ਚਾਹੀਦਾ ਆ। ਕਿਸੇ ਵੀ ਊਨੀ ਆਸਨ ਤੇ ਬੈਠ ਕੇ ਤੁਸੀਂ ਇਹਨੂੰ ਪਾਠ ਕਰਨਾ ਹੈ। ਉਸ ਤੋਂ ਬਾਅਦ ਇਹਨੂੰ ਆਪਣੇ ਦਰਵਾਜ਼ੇ ਦੇ ਉੱਤੇ ਯੂ ਸ਼ੇਪ ਨਾਲ ਲਗਾ ਦੇਣਾ ਹੈ। ਕੋਈ ਵੀ ਬੁਰੀ ਸ਼ਕਤੀ ਜੋ ਤੁਹਾਡਾ ਪੈਸਾ ਨੁਕਸਾਨ ਕਰਨ ਵਾਲੀਆਂ ਤੁਹਾਡੇ ਘਰ 'ਚ ਨਹੀਂ ਵੜਨਗੀਆਂ। ਹੁਣ ਤੁਸੀਂ ਪਤਾ ਹੈ ਕਿ ਤੁਹਾਡਾ ਨੁਕਸਾਨ ਹੋ ਸਕਦਾ, ਉੱਥੇ ਨੁਕਸਾਨ ਨਹੀਂ ਹੋਏਗਾ, ਤੁਹਾਨੂੰ ਫਾਇਦਾ ਹੀ ਮਿਲੇਗਾ। ਇਹ ਸ਼ਨੀਵਾਰ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਉੱਤੇ ਤੁਸੀਂ ਲਗਾਉਣੀ ਹੈ ਯੂ ਸ਼ੇਪ ਦੇ ਵਿੱਚ। ਬੁੱਧਵਾਰ ਨੂੰ 1.25 ਕਿਲੋ ਮੂੰਗ ਲਓ, ਭਿਉਂ ਦਿਓ, ਫਿਰ ਉਹਦੇ ਵਿੱਚ ਘਿਓ ਤੇ ਸ਼ੱਕਰ ਮਿਲਾ ਕੇ ਉਹਨੂੰ ਉਬਾਲੋ, ਤਿਆਰ ਕਰੋ ਔਰ ਫਿਰ ਗਾਂ ਨੂੰ ਖਿਲਾ ਦਿਓ। ਇਸ ਉਪਾਏ ਨਾਲ ਵੀ ਕਰਜ਼ਾ ਬਹੁਤ ਜਲਦੀ ਉਤਰਨ ਦੀ ਰਸਤੇ ਖੁੱਲ ਜਾਂਦੇ ਆ। ਲਕਸ਼ਮੀ ਮਾਤਾ ਤੁਹਾਡੇ ਘਰ 'ਚ ਆ ਸਕਦੀ ਆ ਔਰ ਆ ਕੇ ਤੁਹਾਡੀ ਹਰ ਤਰ੍ਹਾਂ ਨਾਲ ਸਹਾਇਤਾ ਕਰ ਸਕਦੀ ਆ। ਪੂਰਨਮਾਸ਼ੀ ਨੂੰ ਤੇ ਮੰਗਲਵਾਰ ਨੂੰ ਤੁਸੀਂ ਕਿਸੇ ਨੂੰ ਵੀ ਕਰਜ਼ ਦੇ ਸਕਦੇ ਹੋ, ਉਧਾਰ ਦੇ ਸਕਦੇ ਹੋ ਤੇ ਬੁੱਧਵਾਰ ਨੂੰ ਵਸੂਲੋ। ਪੈਸਾ ਮਿਲੇਗਾ, ਪੈਸਾ ਮਰੇਗਾ ਨਹੀਂ। ਇਹ ਕੁਝ ਉਪਾਏ ਮੈਂ ਤੁਹਾਨੂੰ ਦਿੱਤੇ ਆ, ਇਹ ਉਹ ਉਪਾਏ, ਇਹਨਾਂ ਦੀ ਫੀਡਬੈਕ ਬਹੁਤ ਅੱਛੀ ਆਈ ਆ ਔਰ ਇਹ ਤੁਸੀਂ ਕਰੋ ਔਰ ਆਪਣੀ ਜ਼ਿੰਦਗੀ ਦੇ ਸਫਲਤਾ ਹਾਸਿਲ ਕਰੋ। ਹਜੇ ਹੋਰ ਵੀ ਬਹੁਤ ਸਾਰੇ ਉਪਾਏ ਹੈਗੇ ਆ, ਉਹ ਹੌਲੀ ਹੌਲੀ ਤੁਹਾਡੇ ਤੱਕ ਮੈਂ ਪਹੁੰਚਾਊਂਗਾ। ਇੱਕ ਗੱਲ ਯਾਦ ਰੱਖੋ, ਅੱਜ YouTube ਦੇ ਉੱਤੇ ਇੱਕ ਬਹੁਤ ਵੱਡਾ ਇੱਕ ਕੈਂਪੇਨ ਚੱਲ ਰਿਹਾ ਐਫਰਮੇਸ਼ਨ ਦਾ। ਐਫਰਮੇਸ਼ਨ ਜੋ ਅਸੀਂ ਮੂੰਹੋਂ ਕੱਢਦੇ ਹਾਂ, ਸਾਡਾ ਯੂਨੀਵਰਸ ਸੁਣਦਾ ਆ, ਉਹ ਕਹਿੰਦਾ ਤਥਾਸਤੂ, ਓਕੇ। ਔਰ ਅੱਜ ਬੇਅਕਲ, ਜਿਹਨਾਂ ਜੋਤਿਸ਼ ਦਾ ਜੇ ਨਹੀਂ ਪਤਾ, 80% ਲੋਕ ਇੱਕੋ ਹੀ ਕਹੀ ਜਾ ਰਹੇ ਆ, 29 ਮਾਰਚ ਨੂੰ ਦੁਨੀਆ ਖਤਮ ਹੋ ਜਾਏਗੀ, 29 ਮਾਰਚ ਨੂੰ ਦੁਨੀਆ ਖਤਮ ਹੋ ਜਾਏਗੀ। ਸ਼ਨੀ ਮੀਨ ਦੇ ਵਿੱਚ ਆ ਰਿਹਾ, ਕਿ ਉਹ ਪਹਿਲਾਂ ਕਦੀ ਆਇਆ ਨਹੀਂ? ਪਹਿਲਾਂ ਖੱਪਰ ਯੋਗ ਨਹੀਂ ਬਣਿਆ ਕਦੀ, ਜਾਂ ਹੋਰ ਯੋਗ ਨਹੀਂ ਬਣੇ ਪਹਿਲਾਂ, ਕਿ ਦੁਨੀਆ ਕਿੱਦਾਂ ਖਤਮ ਹੋ ਗਈ? ਠੀਕ ਹੈ, ਮੰਗਲ ਦਾ ਸਾਲ ਚੱਲ ਰਿਹਾ, ਥੋੜਾ ਬਹੁਤ ਪਰੇਸ਼ਾਨੀ ਆਏਗੀ, ਆਏਗੀ। ਮੰਗਲ ਤਾਂ ਕਰਦਾ ਹੀ ਹੈ। ਕਿਉਂ? ਉਹ ਗਰਮ ਗ੍ਰਹਿ ਹੈਗਾ। ਇਹਨਾਂ ਦਾ ਮਕਸਦ ਹੈ ਪੈਸਾ ਕਮਾਉਣਾ ਔਰ ਦੁਨੀਆ ਨੂੰ ਬਰਬਾਦ ਕਰਨਾ। ਹੁਣ ਕਿਤਾਬ ਹੈਗੀ ਆ ਭਵਿੱਖ ਮਲਿਕਾ, ਤੁਹਾਨੂੰ ਕਿਵੇਂ ਦਿਖਾਈ ਹੈ, ਇਹੋ ਜਿਹੀ ਕਿਤਾਬਾਂ ਨੂੰ ਅੱਗ ਲਾ ਕੇ ਫੂਕ ਦਿਓ। ਜਿਹੜੀ ਕਹਿ ਰਹੀ ਸਤਯੁਗ ਆਏਗਾ, ਕਿੱਦਾਂ ਆ ਜਾਏਗਾ? ਇਹਨਾਂ ਦੇ ਪਿਓ ਦਾ ਰਾਜ ਹੈ। ਔਰ ਇਹਨਾਂ ਕਿਤਾਬਾਂ ਨੂੰ ਦੇਖ ਕੇ 100 ਸਾਖੀ ਬਣਾਈ ਹੋਈ ਹੈ। ਪਤਾ ਨਹੀਂ ਅੱਜ ਕੀ ਹੋ ਰਿਹਾ। ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਨਾ ਤਾਂ ਦੁਨੀਆ ਖਤਮ ਹੋਣੀ ਹੈ ਤੇ ਨਾ ਹੀ ਕੋਈ ਐਸੀ ਵੱਡੀ ਪਰਲੋ ਆ ਜਾਣੀ ਹੈ। ਯਾਦ ਰੱਖਣਾ, 21 ਦਸੰਬਰ 2012 ਦੇ ਵਿੱਚ ਦੁਨੀਆ ਖਤਮ ਹੋ ਜਾਣੀ ਹੈ, ਖਤਮ ਹੋ ਜਾਣੀ ਹੈ, ਛਨ ਪਕਈਆ, ਛਨ ਪਕਈਆ, ਖਤਮ ਹੋਈ? ਹਾਲੀਵੁੱਡ ਨੇ ਫਿਲਮਾਂ ਬਣਾਤੀਆਂ, ਸਾਡੇ ਇੱਥੇ ਫਿਲਮਾਂ ਬਣ ਗਈਆਂ, ਕੁਛ ਹੋਇਆ? ਇਹ ਸਿਰਫ ਪੈਸੇ ਵਾਸਤੇ ਅੰਨ੍ਹੇ ਹੋ ਕੇ ਲੋਕਾਂ ਨੂੰ ਬਰਗਲਾ ਰਹੇ ਆ, ਲੋਕਾਂ ਨੂੰ ਗਲਤ ਰਸਤੇ ਲੈ ਕੇ ਜਾ ਰਹੇ, ਲੋਕਾਂ ਦੇ ਡਰ ਪੈਦਾ ਕਰ ਰਹੇ ਆ। ਇਹਨਾਂ ਤੇ FIR ਵੀ ਹੋਣੀ ਚਾਹੀਦੀ ਆ। ਇਹ ਡਰ ਦਾ ਮਾਹੌਲ ਤਿਆਰ ਕਰ ਰਹੇ ਆ, ਪਰ ਯਾਦ ਰੱਖਣਾ, ਕੁਛ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।